ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਜਿਹੜੇ ਇਤਿਹਾਸਕ ਦਿਹਾੜੇ ਨੇ, ਉਹਨਾਂ ਤੇ ਪਾਕਿਸਤਾਨ ਦੀ ਯਾਤਰਾ ਵਾਸਤੇ, ਗੁਰਧਾਮਾਂ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਦਾ ਜਥਾ ਭੇਜਿਆ ਜਾਂਦਾ, ਜਿਹਦੇ ਵਿੱਚ ਇਹ ਜਿਹੜਾ ਖਾਲਸਾ ਸਾਜਨਾ ਦਿਵਸ ਵਿਸਾਖੀ ਆ, ਇਹਦਾ ਦਿਹਾੜਾ ਵੀ ਇੱਕ ਅਹਿਮ ਦਿਹਾੜਾ ਵਾ, ਜਿਹਦੇ ਤੇ ਹਰ ਸਾਲ ਜਥਾ ਜਾਂਦਾ, ਸੰਗਤ ਜਾਂਦੀ ਹੈ। ਇਸ ਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਲਕੇ ਇਹ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸੇ ਦਫ਼ਤਰ ਤੋਂ ਰਵਾਨਾ ਕੀਤਾ ਜਾਊਗਾ ਸਵੇਰੇ 8 ਵਜੇ। ਇਹ ਜਥਾ ਜਿਹੜਾ ਇਸ ਵਾਰ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 100% ਸਾਨੂੰ ਵੀਜ਼ੇ ਪ੍ਰਾਪਤ ਹੋਏ ਨੇ। 1942 ਜਿਹੜੇ ਪਾਸਪੋਰਟ ਆ, ਉਹ ਅਸੀਂ ਪਾਕਿਸਤਾਨ ਸਫਾਰਤਖਾਨੇ ਨੂੰ, ਐਮਬੈਸੀ ਨੂੰ, ਜਿਹੜੇ ਦੂਤਾਵਾਸ ਨੂੰ ਭੇਜੇ ਸੀਗੇ ਤੇ ਇਹ ਸਾਰੇ ਹੀ ਜਿਹੜੇ ਵੀਜ਼ੇ ਆ, ਉਹ ਸ਼ਰਧਾਲੂਆਂ ਨੂੰ ਪ੍ਰਾਪਤ ਹੋਏ ਨੇ। ਤੇ ਅਧਿਕਾਰਤ ਤੌਰ ਤੇ ਇਹ ਸਾਡੇ ਲਈ ਜਿਹੜੀ ਆ ਇੱਕ ਚੰਗੀ ਗੱਲ ਆ, ਖੁਸ਼ੀ ਦੀ ਖਬਰ ਆ, ਕਿਉਂਕਿ ਹਰ ਸਾਲ ਕੁਝ ਨਾ ਕੁਝ ਵੀਜ਼ੇ ਕੱਟ ਦਿੱਤੇ ਜਾਂਦੇ ਸੀ, ਪਿਛਲੇ ਸਮਿਆਂ 'ਚ ਕੁਝ ਥੋੜਾ ਜ਼ਿਆਦਾ ਕੱਟੇ ਗਏ ਤੇ ਇਹਦੇ ਨਾਲ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਨੇ, ਉਹਨਾਂ ਨੂੰ ਦੁੱਖ, ਠੇਸ ਪੁੱਜਦੀ ਹੈ, ਦੁੱਖ ਪੁੱਜਦਾ, ਕਿਉਂਕਿ ਹਰ ਸ਼ਰਧਾਲੂ ਜਦੋਂ ਪਾਸਪੋਰਟ ਜਮ੍ਹਾਂ ਕਰਾਉਂਦਾ ਤੇ ਉਹਦੇ ਮਨ 'ਚ ਹੁੰਦਾ ਕਿ ਮੈਂ ਪਾਕਿਸਤਾਨ ਦੀ ਯਾਤਰਾ ਲਈ ਜਾ ਰਿਹਾ, ਤੇ ਜੇ ਉਹਦਾ ਵੀਜ਼ਾ ਨਹੀਂ ਮਿਲਦਾ ਫਿਰ ਉਹਨੂੰ ਦੁੱਖ ਲੱਗਦਾ ਵਾ, ਉਹਦੀਆਂ ਭਾਵਨਾਵਾਂ ਟੁੱਟਦੀਆਂ ਨੇ। ਇਸ ਵਾਰ ਜਿਹੜੇ ਸਾਰੇ ਵੀਜ਼ੇ ਸਾਨੂੰ ਪ੍ਰਾਪਤ ਹੋਏ ਨੇ ਤੇ ਇਸ ਜਥੇ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੰਗ ਬਹਾਦਰ ਸਿੰਘ ਕਰ ਰਹੇ ਨੇ ਤੇ ਡਿਪਟੀ ਲੀਡਰ ਵਜੋਂ ਬੀਬੀ ਜੋਗਿੰਦਰ ਕੌਰ ਸ਼੍ਰੋਮਣੀ ਕਮੇਟੀ ਮੈਂਬਰ ਜਾਣਗੇ, ਕੁਝ ਸਾਡੇ ਅਧਿਕਾਰੀ ਵੀ ਜਾਣਗੇ। ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾ, ਤੁਸੀਂ ਦੇਖ ਰਹੇ ਹੋ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਨ੍ਹਾਂ ਦੇ ਵੀਜ਼ੇ ਲੱਗੇ ਉਹ ਆਪਣੇ ਪਾਸਪੋਰਟ ਲੈਣ ਵਾਸਤੇ ਪਹੁੰਚੀ ਆ ਤੇ ਸ਼੍ਰੋਮਣੀ ਕਮੇਟੀ ਨੇ ਸਾਰੇ ਪ੍ਰਬੰਧ ਇਹਨਾਂ ਲਈ ਸਾਰਿਆਂ ਲਈ ਕਰ ਲਏ ਆ, ਵਧੀਆ ਪ੍ਰਬੰਧ ਅਸੀਂ ਕਰ ਰਹੇ ਹਾਂ। ਭਲਕੇ ਜਾਏਗਾ ਤੇ ਇੱਥੋਂ ਰਵਾਨਾ ਕੀਤਾ ਜਾਵੇਗਾ ਸਵੇਰੇ 8 ਵਜੇ।
50 ਸਾਲਾਂ ਬਾਅਦ ਸੰਗਤ ਜਿਹੜੇ ਕਿ ਪੂਰੇ ਵੀਜ਼ੇ ਲੱਗੇ ਨੇ, ਨਹੀਂ ਤਾਂ 3000 ਤੋਂ ਵੱਧ ਵੀਜ਼ੇ ਲੱਗਦੇ।
ਹਾਂ, ਇਹ ਦੇਖੋ, ਇਹ ਚੰਗੀ ਗੱਲ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਆ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਦੂਰਦ੍ਰਿਸ਼ਟੀ ਆ। ਉਹਨਾਂ ਨੇ ਇਹ ਸੋਚਿਆ ਸੀਗਾ ਕਿ ਕਿਉਂ ਨਾ ਅਸੀਂ ਜਾ ਕੇ ਪਾਕਿਸਤਾਨ ਸਫਾਰਤਖਾਨੇ ਨਾਲ ਇਹਨੇ ਇੱਕ ਸੰਜੀਦਾ ਮਾਹੌਲ ਦੇ ਵਿੱਚ ਗੱਲ ਕੀਤੀ ਜਾਵੇ, ਉਹਨਾਂ ਦੇ ਨਾਲ ਇੱਕ ਚੰਗੇ ਮਾਹੌਲ ਦੇ ਵਿੱਚ ਬਹਿ ਕੇ ਗੱਲ ਕੀਤੀ ਜਾਵੇ ਕਿ ਸਾਰੇ ਵੀਜ਼ੇ ਦਿੱਤੇ ਜਾਇਆ ਕਰਨ। ਸਾਡੇ ਮਾਨਯੋਗ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਦਿੱਲੀ ਜਿਹੜਾ ਆਪਣਾ ਇਹਨਾਂ ਦਾ ਪਾਕਿਸਤਾਨ ਦੂਤਾਵਾਸ ਆ, ਉਹਦੇ ਵਿੱਚ ਕਮਿਸ਼ਨਰ ਨੂੰ, ਹਾਈ ਕਮਿਸ਼ਨਰ ਨੂੰ ਜਾ ਕੇ ਅਸੀਂ ਮਿਲੇ ਸੀਗੇ ਤੇ ਸਾਡਾ ਉੱਚ ਪੱਧਰੀ ਵਫਦ ਗਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਗਏ ਸੀਗੇ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਨੂੰ ਵੱਧ ਤੋਂ ਵੱਧ ਵੀਜ਼ੇ ਦਿਓ, ਕਿਉਂਕਿ ਸਭ ਤੋਂ ਵੱਡੀ ਸੰਸਥਾ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਇਸ ਸੰਸਥਾ ਦੇ ਜਿੰਨੇ ਲੋਕੀ ਪਾਸਪੋਰਟ ਜਮ੍ਹਾਂ ਕਰਾਉਂਦੇ, ਉਹਨਾਂ ਨੂੰ ਵੀਜ਼ੇ ਮਿਲਣੇ ਚਾਹੀਦੇ ਆ। ਸੋ ਉਹਨਾਂ ਨੂੰ ਵੀਜ਼ੇ ਦੇਣ ਦੀ ਅਪੀਲ ਦੇ ਉੱਤੇ ਜਿਹੜਾ ਉਹਨਾਂ ਨੇ ਅਰਕਾਂ ਕੀਤਾ, ਅਸੀਂ ਧੰਨਵਾਦ ਵੀ ਕਰਦੇ ਹਾਂ। ਜਿਹੜੀ ਚੰਗੀ ਗੱਲ ਆ, ਉਹਦਾ ਧੰਨਵਾਦ ਕਰਨਾ ਚਾਹੀਦਾ। ਸਾਡੇ ਲਈ ਇਹ ਖੁਸ਼ੀ ਦੀ ਖਬਰ ਹੈ ਕੌਮ ਲਈ ਤੇ ਅਸੀਂ ਸਾਰਾ ਇਸ ਜਿਹੜਾ ਵੀਜ਼ਿਆਂ ਦਾ ਉਹਨਾਂ 100% ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ।
ਵੇਖੋ, ਵੀਜ਼ਾ ਤੇ ਆਮ ਤੌਰ ਤੇ ਉਹੀ 10 ਦਿਨ ਦੀ ਜਿਹੜਾ ਹੁੰਦੇ ਆ ਯਾਤਰਾ ਹੁੰਦੀ ਆ, ਉਹਦੇ ਵਿੱਚ ਉਸੇ ਪ੍ਰਸੰਗ ਦੇ ਵਿੱਚ ਹੀ ਵੀਜ਼ੇ ਐਰਕਾਂ ਵੀ ਮਿਲੇ ਆ। ਹਾਂ, ਇਹ ਜਿਹੜਾ ਵਿਸਾਖੀ ਪੁਰਬ ਆ, ਇਹ ਗੁਰਦੁਆਰਾ ਪੰਜਾ ਸਾਹਿਬ ਜਿਹੜਾ ਹਰ ਸਾਲ ਮਨਾਇਆ ਜਾਂਦਾ। ਹਾਂ, ਇਹਦੇ ਨਾਲ ਬਾਕੀ ਗੁਰਧਾਮਾਂ ਦੇ ਦਰਸ਼ਨ ਵੀ ਸੰਗਤ ਜਿਹੜੀ ਕਰਦੀ ਹੈ, ਨਨਕਾਣਾ ਸਾਹਿਬ ਦੇ ਵਿੱਚ ਵੀ ਦਰਸ਼ਨ ਕਰਦੀ ਹੈ ਤੇ ਗੁਰਦੁਆਰਾ ਰੋੜੀ ਸਾਹਿਬ ਕਰਦੀ ਆ, ਕਰਤਾਰਪੁਰ ਸਾਹਿਬ ਕਰਦੀ ਆ। ਮਤਲਬ ਜਿੰਨੇ ਗੁਰਧਾਮ ਨੇ ਉੱਥੇ ਜਿੱਥੇ ਵੀ ਸਾਰੇ ਥਾਵਾਂ ਤੇ ਉਹਦੇ ਜਿਹੜੇ ਸੈਲੀਬ੍ਰੇਟ ਕੀਤਾ ਜਾਂਦਾ ਵਾ ਵਿਸਾਖੀ ਪੁਰਬ ਜਿਹੜਾ ਖਾਲਸਾ ਸਾਜਨਾ ਦਿਵਸ ਦਾ। ਸੋ ਇਸ ਵਾਰ ਵੀ ਉੱਥੇ ਜਿਹੜੇ ਸਮਾਗਮ ਹੈ, ਉਹਨਾਂ ਸਾਰਿਆਂ 'ਚ ਸ਼ਾਮਲ ਹੋਏਗੀ ਸੰਗਤ। ਮਿਹਰਬਾਨੀ।
ਮੇਰਾ ਅਵਤਾਰ ਸਿੰਘ ਨਾਂ ਜੀ, ਤੇ ਮੇਰੇ ਫਾਦਰ ਸਾਹਿਬ ਜੀ ਦਾ ਪਿਛਲੀ ਵਾਰ ਜਿਹੜਾ ਉਹ ਵੀਜ਼ਾ ਲੱਗਿਆ ਨਹੀਂ ਸੀ, ਬਹੁਤ ਮਾਯੂਸ ਹੋਏ ਸੀ ਇਸ ਗੱਲੋਂ, ਪਰ ਹੁਣ ਜਿਹੜਾ ਐਰਕੀ ਆ ਵੀਜ਼ੇ ਲੱਗੇ ਨੇ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਰਤ ਸਰਕਾਰ ਔਰ ਜਿਹੜੀ ਪਾਕਿਸਤਾਨ ਸਰਕਾਰ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਐਤਕੀਂ ਜਿਹੜੇ ਵੱਡੇ ਪੱਧਰ ਤੇ ਵੀਜ਼ੇ ਲੱਗੇ, ਕਿਸੇ ਦਾ ਵੀ ਵੀਜ਼ਾ ਜਿਹੜਾ ਉਹ ਕੈਂਸਲ ਨਹੀਂ ਕੀਤਾ ਗਿਆ ਤੇ ਫਾਦਰ ਸਾਹਿਬ ਵੀ ਇਸ ਬਾਰੇ ਬਹੁਤ ਖੁਸ਼ ਨੇ ਤੇ ਅਸੀਂ ਇਸ ਦਾ ਸ਼ੁਕਰਾਨਾ ਕਰਦੇ ਹਾਂ ਗੁਰੂ ਰਾਮਦਾਸ ਜੀ ਦਾ, ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਕਿਰਪਾ ਕੀਤੀ, ਵੀਜ਼ੇ ਲੱਗੇ ਨੇ ਤੇ ਸੰਗਤ ਜਿਹੜੀ ਦਰਸ਼ਨਾਂ ਨੂੰ ਜਾ ਰਹੀ ਹੈ ਜੀ।
ਕਿੰਨੇ ਕਿੰਨੇ ਦਿਨਾਂ ਦਾ ਵੀਜ਼ਾ ਲੱਗਾ?
ਮੇਰੇ ਖਿਆਲ 15 ਦਾ ਵੀ ਹੈਗਾ ਜੀ ਤੇ ਉੱਥੇ ਸੰਗਤ ਜਿਹੜੀ ਕੱਲ ਜਾ ਰਹੀ ਆ, ਬਹੁਤ ਖੁਸ਼ੀ ਦੀ ਲਹਿਰ ਆ। ਇਸੇ ਤਰ੍ਹਾਂ ਅਸੀਂ ਅਪੀਲ ਕਰਦੇ ਅੱਗੇ ਵੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਕਿਸਤਾਨ ਸਰਕਾਰ ਤੇ ਭਾਰਤ ਸਰਕਾਰ ਨੂੰ ਕਿ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਿਹੜੇ ਖੁੱਲ੍ਹ ਦਿਲੀ ਦੇ ਨਾਲ ਜਿਹੜੇ ਉਹ ਵੀਜ਼ੇ ਲੱਗਣੇ ਚਾਹੀਦੇ ਆ ਤਾਂ ਕਿ ਜਿਹੜੀ ਸਿੱਖ ਸੰਗਤਾਂ ਜਾ ਕੇ ਆਪਣੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ।
ਲੱਗਦਾ ਨਹੀਂ ਕਰਮਾਂ ਭਾਗਾਂ ਵਾਲੇ ਉਹ ਵੀਜ਼ਾ ਲੱਗਾ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਕਰਮਾਂ ਭਾਗਾਂ ਵਾਲੇ ਜੀ, ਇਹ ਤਾਂ ਬਹੁਤ ਵੱਡੀ ਗੱਲ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਪਾਕਿਸਤਾਨ ਜਿਹੜੇ ਸਾਡੇ ਗੁਰਧਾਮ ਸਾਡੇ ਤੋਂ ਵਿਛੋੜੇ ਗਏ, ਉਹਨਾਂ ਦੇ ਦਰਸ਼ਨ ਕਰਨ ਦਾ ਜਿਹੜਾ ਸੁਭਾਗ ਜਿਹੜਾ ਪ੍ਰਾਪਤ ਹੋਇਆ, ਸੁਭਾਗਾ ਸਮਾਂ, ਅਸੀਂ ਸ਼ੁਕਰਾਨਾ ਕਰਦੇ, ਧੰਨਵਾਦ ਕਰਦੇ ਗੁਰੂ ਨਾਨਕ ਸਾਹਿਬ ਜੀ ਦਾ।
ਇਸ ਮੌਕੇ ਐਸਜੀਪੀਸੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਸਜੀਪੀਸੀ ਦਾ ਵੀ ਜਿਹੜਾ ਪ੍ਰਧਾਨ ਸਾਹਿਬ, ਵਿਸ਼ੇਸ਼ ਕਰਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦੇ ਜਾ ਕੇ ਪਾਕਿਸਤਾਨ ਸਰਕਾਰ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਜਿਹੜੇ ਵੀਜ਼ੇ ਵਧਾਏ ਨੇ ਕਿ ਵੱਡੀ ਪੱਧਰ ਤੇ ਜਿਹੜੇ ਵੀਜ਼ੇ ਮਿਲੇ ਨੇ।